ਬੇਅਦਬੀਆਂ ਤੇ ਫਿਰ ਨਹੀਂ ਰੁਕੀਆਂ, ਕਾਰਨ ਕੀ ਲੱਗਦਾ? ਅੱਜ ਤੇ ਸ਼ਾਇਦ ਵੈਸੇ ਹੀ ਸਿੱਖ ਭੁੱਲ ਚੁੱਕਾ ਨਾ, ਜਦੋਂ ਬੇਅਦਬੀ ਹੁੰਦੀ ਹੈ ਸ਼ਾਇਦ ਸਧਾਰਨ ਤੌਰ ਤੇ ਲਿਆ ਜਾਂਦਾ ਕਿ ਕੋਈ ਗੱਲ ਨਹੀਂ, ਇਹ ਤੇ ਮਾਹੌਲ ਹੀ ਬਣ ਗਿਆ ਇਦਾਂ ਦਾ। ਕੀ ਲੱਗਦਾ ਤੁਹਾਨੂੰ? ਉੱਥੇ ਫਿਰ ਇੱਕ ਚੀਜ਼ ਹੋਰ ਲੱਭਦੀ ਆ, ਜਦੋਂ ਬੇਅਦਬੀ ਹੋ ਜਾਂਦੀ ਆ ਪਤਾ ਲੱਗ ਜਾਂਦਾ ਕਿ ਇਹਦਾ ਤਾਂ ਮਾਨਸਿਕ ਸੰਤੁਲਨ ਠੀਕ ਨਹੀਂ ਸੀ, ਤਾਂ ਕਰਕੇ ਇਸ ਬੰਦੇ ਨੇ ਬੇਅਦਬੀ ਕੀਤੀ ਹੈ।
ਤਜਿੰਦਰ ਜੀ, ਬੇਅਦਬੀਆਂ ਕਰਾਉਂਦੀਆਂ ਏਜੰਸੀਆਂ। ਜਿਹੜਾ ਸੌਦਾ ਸਾਧ ਹੈ ਨਾ, ਪੂਰੀ ਤਰ੍ਹਾਂ ਆਰਐਸਐਸ ਦਾ, ਭਾਜਪਾ ਦਾ ਏਜੰਟ ਹੈ। ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈ। ਰੋਜ਼ ਉਹਨੂੰ ਪੈਰੋਲ ਕਿਵੇਂ ਮਿਲ ਜਾਂਦੀ ਹੈ ਜਦੋਂ ਹਰਿਆਣੇ 'ਚ ਵੋਟਾਂ ਹੁੰਦੀਆਂ? ਉਹਨੂੰ ਵਰਤਿਆ ਤੇ ਐਵੇਂ ਹੋਰ ਏਜੰਸੀਆਂ ਵਰਤਦੀਆਂ ਬੰਦਿਆਂ ਨੂੰ। ਕਿਉਂ ਕਰਾ ਰਹੇ ਹੈ? ਕਿ ਲੋਕਾਂ ਨੂੰ ਇਹ ਆਮ ਜਿਹੀ ਗੱਲ ਲੱਗਣ ਲੱਗ ਜੇ। ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਪਰੀਮ ਕੋਰਟ ਨੇ ਜਾਗਤ ਜੋਤ ਦਾ ਦਰਜਾ ਦਿੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਰਜਿਸਟਰੀ ਹੁੰਦੀ ਹੈ, ਸਮਝ ਆ ਗਈ? ਤੇ ਸਾਡੇ ਸਿੱਖਾਂ ਦੀ ਇੱਕ ਤਰਾਸਦੀ ਵੇਖੋ, ਸਮਾਣੇ ਸਾਡਾ ਇੱਕ ਸਿੱਖ ਟਾਵਰ ਤੇ ਚੜ੍ਹਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਵਿਰੁੱਧ ਚ ਸਰਕਾਰ ਇੱਕ ਵਧੀਆ ਕਾਨੂੰਨ ਲੈ ਕੇ ਆਵੇ ਤੇ ਸਾਡੇ ਸਿੱਖ ਅੱਜ ਮਰੇ ਪਏ ਆ। ਜਿੰਨਾ ਇਕੱਠ ਤੁਸੀਂ ਹੋਰ ਥਾਵਾਂ ਤੇ ਕਰਦੇ ਹੋ, ਉੱਥੇ ਜਾ ਕੇ ਨਹੀਂ ਕਰ ਰਹੇ।
ਕੋਈ ਪਹੁੰਚਦਾ ਨਹੀਂ, ਉਹ ਤੇ ਆਪ
ਜਿਹੜੇ ਪਹੁੰਚਦੇ ਆ, ਇੱਕ ਗੱਲ ਤੁਹਾਡੀ ਮੈਂ ਫੇਰ ਦੱਸਦੀ ਹਾਂ ਤੇਜਿੰਦਰ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਤੰਗ ਕੀਤਾ ਜਾਂਦਾ ਹੈ। ਉਹਨਾਂ ਨੂੰ ਸੀਆਈਡੀ ਦੇ ਫੋਨ, ਸੀਆਈਏ ਸਟਾਫ ਦੇ ਫੋਨ।
ਉੱਥੇ ਪਹੁੰਚਣ ਤੇ ਵੀ ਤੰਗ ਕੀਤਾ।
ਹਾਂ, ਸਮਾਣੇ ਇਸ ਗੱਲ ਦੀ ਮੇਰੇ ਕੋਲ ਗੱਲ ਪਹੁੰਚੀ ਹੈ। ਪਰ ਮੈਂ ਸਿੱਖਾਂ ਨੂੰ ਇੱਥੇ ਪੂਰਾ ਗੁਨਹਗਾਰ ਸਮਝਦੀ ਹਾਂ, ਲਾਹਨਤੀ ਭੇਜਦੀ ਹਾਂ ਕਿ ਤੁਸੀਂ ਆਪਦੇ ਨਿੱਜੀ ਫੰਕਸ਼ਨਾਂ ਤੇ ਤਾਂ ਪੰਜ ਸੌ ਬੰਦੇ ਦਾ ਇਕੱਠ ਕਰ ਲੈਂਦੇ ਹੋ, ਉਹ ਸਿੱਖ ਦੇ ਹੱਥ ਹੱਕ 'ਚ ਨਹੀਂ ਗਏ ਤੇ ਉਹ ਸਿੱਖ ਤਿਲ ਤਿਲ ਕਰਕੇ ਮਰ ਰਿਹਾ ਹੈ।